ਅੱਜ ਪੰਜ ਦਿਸੰਬਰ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ ਦਾ ਰੋਹਿਣੀ ਨਕਸ਼ਤਰ ਹੈ, ਪ੍ਰਤੀਪਦਾ ਤਿਥੀ ਹੈ ਜੀ। ਹੁਣ ਚਲੋ ਨੇਰ ਪੱਖ ਸ਼ੁਰੂ ਹੋ ਗਿਆ। ਰੋਹਿਣੀ ਨਕਸ਼ਤਰ ਹੈ, ਰੋਹਿਣੀ ਨਕਸ਼ਤਰ ਹੈ। ਗਿਆਰਾਂ ਵੱਜ ਕੇ ਛਿਆਲੀ ਮਿੰਟ ਤੋਂ ਬਾਅਦ ਮਰਗਾ ਨਕਸ਼ਤਰ ਚੱਲੇਗਾ। ਮਿਥੁਨ ਰਾਸ਼ੀ ਵਿੱਚ ਚੰਦਰਮਾ ਰਾਤ ਨੂੰ ਦਸ ਵੱਜ ਕੇ ਸੋਲਾਂ ਮਿੰਟ ਤੱਕ ਜਾਣਗੇ, ਉਦੋਂ ਤੱਕ ਵ੍ਰਿਖ ਰਾਸ਼ੀ ਵਿੱਚ ਰਹਿਣਗੇ। ਪੋਹ ਮਹੀਨੇ ਦੇ ਜੋ ਕ੍ਰਿਸ਼ਨ ਪੱਖ ਆਰੰਭ ਹੋ ਗਿਆ ਤੇ ਗੁਰੂ ਅੱਜ ਫੇਰ ਮਿਥੁਨ ਰਾਸ਼ੀ 'ਚ ਵਾਪਸ ਉੱਧਰ ਗਏ ਸੀ ਵ੍ਰਿਖ 'ਚ ਤੇ ਹੁਣ ਫੇਰ ਮਿਥੁਨ 'ਚ ਵਾਪਸ ਆ ਗਏ। ਪੰਜ ਵੱਜ ਕੇ ਪੱਚੀ ਮਿੰਟ ਸ਼ਾਮ ਨੂੰ ਚਲੇ ਜਾਣਾ ਗੁਰੂ ਨੇ ਵਾਪਸ। ਤੇ ਗ੍ਰਹਿਾਂ ਦੇ ਮੁਤਾਬਕ ਗੁਰੂ ਦਾ ਮਾਰਗੀ ਹੋਣਾ, ਪੁਨਰਵਸੂ ਨਕਸ਼ਤਰ 'ਚ ਜਾਣਾ। ਗੁਰੂ ਜੋ ਹੈ ਇਹ ਹਜੇ ਵਕਰੀ ਹੋਈ ਹੈ, ਵੈਸੇ ਮਾਰਗੀ ਨਹੀਂ ਹੋ ਰਿਹਾ, ਬਸ ਚਲੇ ਜਾਣਾ ਹਜੇ ਪਿਛਲੇ ਗ੍ਰਹਿਾਂ ਵਿੱਚ। ਜਦੋਂ ਮਾਰਗੀ ਹੋ ਗਿਆ ਤਾਂ ਹੋ ਸਕਦਾ ਪੰਜ ਵੱਜ ਕੇ ਪੱਚੀ ਮਿੰਟ ਤੋਂ ਬਾਅਦ ਹੋ ਜਾਵੇ ਮਾਰਗੀ, ਹੈ ਨਾ। ਤੇ ਗ੍ਰਹਿਾਂ ਮੁਤਾਬਕ ਅੱਜ ਦੇ ਦਿਨ ਸੂਰਜ ਦੇ ਸਾਹਮਣੇ ਚੰਦਰ ਰਹੇਗਾ, ਭਾਵੇਂ ਪੂਰਨਮਾਸ਼ੀ ਦਾ ਪੱਖ ਖਤਮ ਹੋ ਚੁੱਕਾ ਹੈ। ਕੀ ਪ੍ਰਭਾਵ ਪਵੇਗਾ ਇਸ ਬਾਰੇ ਆਪਾਂ ਜਾਣਨਾ ਨੇ। ਰੋਹਿਣੀ ਤੇ ਉਸ ਤੋਂ ਬਾਅਦ ਮੰਗਲ ਦਾ ਨਕਸ਼ਤਰ ਚੱਲੇਗਾ। ਗ੍ਰਹਿਾਂ ਦੀਆਂ ਐਨਰਜੀ ਨੂੰ।